ਆਹ ਚਿੱਪ ਵਾਲੇ ਸਮਾਰਟ ਮੀਟਰ ਦੀ ਕਰਤੂਤ ਦੇਖ ਲਓ। ਇੱਕ ਮਜ਼ਦੂਰ ਬੰਦੇ ਨੂੰ, ਇੱਕ ਗਰੀਬ ਦਿਹਾੜੀਦਾਰ ਨੂੰ ਆਹ ਚਿੱਪ ਵਾਲੇ ਸਮਾਰਟ ਮੀਟਰ ਦਾ 6,46,799 ਰੁਪਏ ਬਿੱਲ ਆਇਆ ਔਰ 7 ਦਿਨਾਂ ਦੇ ਵਿੱਚ ਕੰਪਨੀ ਨੇ ਕਿਹਾ ਵੀ ਬਿੱਲ ਭਰਨਾ ਪਏਗਾ। ਔਰ ਆਹ ਜਿਹੜਾ ਬਿੱਲ ਤੁਹਾਨੂੰ ਸਕਰੀਨ ਤੇ ਦਿਖਾ ਰਹੇ ਹਾਂ, ਇਹ ਡਿਜੀਟਲ ਕਾਪੀ ਹੈ ਉਸੇ ਬਿੱਲ ਦੀ ਜਿਹੜਾ 6,46,799 ਰੁਪਏ ਦਾ ਆਇਆ। ਹੁਣ ਬਹੁਤ ਸਾਰੇ ਲੋਕਾਂ ਨੂੰ ਇਹ ਖਬਰ ਵੈਸੇ ਹੀ ਖਾਸ ਨਹੀਂ ਲੱਗਣੀ। ਪਤਾ ਕਿਉਂ? ਕਿਉਂਕਿ ਗੱਲ ਮਜ਼ਦੂਰ ਦੀ ਹੈ, ਗੱਲ ਗਰੀਬ ਦੀ ਹੈ। ਬਿੱਲ ਆਇਆ ਗਰੀਬ ਨੂੰ ਹੈ। ਜੇ ਕਿਸੇ ਤਕੜੇ ਬੰਦੇ ਨੂੰ ਆਇਆ ਹੁੰਦਾ, ਕਿਸੇ ਮਸ਼ਹੂਰ ਨੂੰ ਆਇਆ ਹੁੰਦਾ, ਤਾਂ ਹੁਣ ਤੱਕ ਰੌਲਾ ਪੈ ਜਾਣਾ ਸੀ, ਹੁਣ ਤੱਕ ਹਾਹਾਕਾਰ ਮਚ ਜਾਣੀ ਸੀ, ਹੁਣ ਤੱਕ ਵੱਡੇ ਵੱਡੇ ਚੈਨਲਾਂ ਨੇ ਖਬਰਾਂ ਦੇ ਦੇਣੀਆਂ ਸੀ। ਪਰ ਕਿਉਂਕਿ ਗਰੀਬ ਨੂੰ ਆਇਆ ਤੇ ਗਰੀਬ ਦੀ ਨਾ ਇੱਥੇ ਕੋਈ ਸਰਕਾਰ ਸੁਣਦੀ ਹੈ, ਨਾ ਕੋਈ ਸਿਸਟਮ ਸੁਣਦਾ ਹੈ, ਤੇ ਮੀਡੀਆ ਵੀ ਗਰੀਬਾਂ ਨੂੰ ਬਹੁਤੀ ਤਵੱਜੋ ਨਹੀਂ ਦਿੰਦਾ। ਤਾਂ ਹੁਣ ਇਹ ਸਮਾਰਟ ਮੀਟਰ ਜਿਹੜੇ ਹਰ ਪਿੰਡ ਸ਼ਹਿਰ ਬੜੇ ਜ਼ੋਰ ਸ਼ੋਰ ਨਾਲ ਲਾਏ ਜਾ ਰਹੇ ਨੇ, ਇਹਨਾਂ ਦਾ ਇਹੋ ਜਿਹੇ ਕਾਰੇ ਸਾਹਮਣੇ ਆ ਰਹੇ ਨੇ। ਇਹ ਚਿੱਪ ਵਾਲੇ ਸਮਾਰਟ ਮੀਟਰ ਕੀ ਨੇ ਮਿੱਤਰੋ? ਐਦਾਂ ਜਿਵੇਂ ਆਪਣੇ ਫੋਨ ਦੇ ਵਿੱਚ ਆਪਾਂ ਜੇਕਰ ਰੀਚਾਰਜ ਕਰਾਉਣੇ ਆ 300 ਵਾਲਾ, ਤੇ ਉਹ 28 ਦਿਨ ਚੱਲਦਾ ਹੈ ਤੇ 29ਵੇਂ ਦਿਨ ਉਹ ਬੰਦ ਹੋ ਜਾਂਦਾ ਹੈ, ਤੇ ਜਦੋਂ ਫਿਰ ਰੀਚਾਰਜ ਕਰਾਉਣੇ ਆ ਤਾਂ ਹੀ ਫੋਨ ਤੋਂ ਫੋਨ ਹੋ ਸਕਦਾ ਹੈ। ਇਦਾਂ ਚਿੱਪ ਵਾਲੇ ਮੀਟਰ ਨੇ। ਇਹਨਾਂ ਦਾ ਗੁੰਮਰਾਹ ਕਰਨ ਲਈ ਨਾਂ ਰੱਖਿਆ ਸਮਾਰਟ ਮੀਟਰ, ਵੀ ਨਾਂ ਬੜਾ ਸੋਹਣਾ ਸੋਹਣਾ ਲੱਗੇ। ਇਹ ਸਮਾਰਟ ਸਵਾਹ ਦੇ ਨੇ। ਗਰੀਬ ਜਨਤਾ ਦਾ ਤੇ ਮੱਧ ਵਰਗ ਦਾ ਇਹਨਾਂ ਨੇ ਕਚੂਮਰ ਕੱਢ ਕੇ ਰੱਖ ਦੇਣਾ। ਉਹ ਜਨਤਾ, ਦੇਸ਼ ਦੀ 70% ਉਹ ਆਬਾਦੀ, ਜਿਹੜਾ ਘਰੇ ਕੋਈ ਜੀ ਬਿਮਾਰ ਹੋ ਜੇ ਤੇ 2-2 ਮਹੀਨੇ ਉਹ ਇਲਾਜ ਲੇਟ ਕਰ ਲੈਂਦੇ ਨੇ। 500 ਦੀ ਦਵਾਈ ਆਉਣੀ ਹੁੰਦੀ ਆ ਤੇ ਉਹਨਾਂ ਤੋਂ ਲੈਣ ਨਹੀਂ ਜਾਇਆ ਜਾਂਦਾ, ਪੈਸੇ ਜੁੜਨਗੇ ਤੇ ਲੈਣ ਜਾਵਾਂਗੇ। ਤੇ ਜੇ 10,000 ਰੁਪਈਆ ਡਾਕਟਰ ਇਲਾਜ ਕਹਿ ਦੇਣ ਵੀ ਇਕੱਠਾ ਲੱਗੇਗਾ, ਤੇ ਬਹੁਤ ਸਾਰੇ ਪਰਿਵਾਰ ਆਪਣਾ ਜੀ ਗਵਾ ਲੈਂਦੇ ਨੇ, ਪਰ ਇਲਾਜ ਨਹੀਂ ਕਰਵਾ ਸਕਦੇ। ਤਾਂ ਇਸ ਹਾਲਾਤ 'ਚ ਜਿਹੜੀ ਜਨਤਾ ਹੈ, ਉਹ ਸਮਾਰਟ ਮੀਟਰ, ਚਿੱਪ ਵਾਲੇ ਮੀਟਰ ਦਾ ਪਹਿਲਾਂ ਬਿੱਲ ਦੇ ਕੇ ਤੇ ਬਿਜਲੀ ਲੈ ਲਿਆ ਕਰੂਗੀ। ਔਰ ਇਹ ਜਿਹੜਾ ਮਜ਼ਦੂਰ ਜਿਹਦੇ ਘਰ 'ਚ ਇੰਨਾ ਬਿੱਲ ਆਇਆ, ਹੁਣ ਕਈ ਹੋਸ਼ੇ ਇਹ ਵੀ ਕਹਿ ਸਕਦੇ ਨੇ ਵੀ ਵੇਖੋ ਜੀ, ਉਹ ਗਰੀਬ ਖਰੇ ਕੀ ਕੀ ਚਲਾਉਂਦਾ, ਉਹਦੇ ਘਰੇ ਵਾਸ਼ਿੰਗ ਮਸ਼ੀਨ ਵੀ ਹੈ ਨਹੀਂ ਗੀ, ਉਹਦੇ ਘਰੇ ਫਰਿੱਜ ਵੀ ਹੈ ਨਹੀਂ ਗੀ, ਉਹਦੇ ਘਰੇ ਸਿਰਫ ਬਲਬ ਨੇ ਔਰ ਉਹਦੇ ਘਰੇ ਸਿਰਫ ਇੱਕ ਛੋਟਾ ਜਿਹਾ ਟੀਵੀ ਹੈ, ਹੋਰ ਕੁਝ ਨਹੀਂ।
ਨਾ ਵਾਸ਼ਿੰਗ ਮਸ਼ੀਨ ਹੈ, ਨਾ ਫਰਿੱਜ ਹੈ, ਨਾ ਮਧਾਣੀ ਹੈ, ਨਾ ਉਹਦੇ ਘਰੇ ਏਸੀ ਨੇ, ਨਾ ਉਹਦੇ ਘਰੇ ਕੂਲਰ ਲੱਗੇ ਨੇ। ਔਰ ਇਹ ਖਬਰ ਆ ਰਹੀ ਹੈ ਯੂਪੀ ਦੇ ਬਰੇਲੀ ਤੋਂ। ਯੂਪੀ ਦੇ ਬਰੇਲੀ ਦੇ ਵਿੱਚ ਇਹ ਖਬਰ ਆ ਰਹੀ ਹੈ, ਕਿਉਂਕਿ ਸਾਰੇ ਭਾਰਤ ਦੇ ਵਿੱਚ ਹੀ ਮੀਟਰ ਜਿਹੜੇ ਨੇ ਉਹ ਲੱਗ ਰਹੇ ਨੇ, ਕਿਸੇ ਇੱਕ ਜਗ੍ਹਾ ਨਹੀਂ ਲੱਗ ਰਹੇ। ਪਿੰਡਾਂ ਦੇ ਵਿੱਚ ਜਿਹੜੇ ਚੇਤਨ ਲੋਕ ਨੇ ਜਾਂ ਜਿਹੜੀਆਂ ਕੁਝ ਜਥੇਬੰਦੀਆਂ ਨੇ, ਉਹ ਇਹਨਾਂ ਚਿੱਪ ਵਾਲੇ ਮੀਟਰਾਂ ਦਾ ਵਿਰੋਧ ਕਰ ਰਹੀਆਂ ਨੇ। ਪਰ ਜਿਹੜਾ ਬਿੱਲ, ਬਿਜਲੀ ਬਿੱਲ ਕੇਂਦਰ ਸਰਕਾਰ ਲੈ ਕੇ ਆਈ ਹੈ ਤੇ ਲਾਗੂ ਕਰਨ ਦੀ ਕੋਸ਼ਿਸ਼ ਕਰ ਰਹੀ ਸੀ ਪਿਛਲੇ ਟਾਈਮ ਤੋਂ, ਉਹ ਬਿੱਲ ਕਹਿੰਦਾ ਹੈ ਵੀ ਚਿੱਪ ਵਾਲੇ ਮੀਟਰ ਲਾਓ ਹੀ ਲਾਓ, ਏਦੂੰ ਬਿਨਾਂ ਗੁਜ਼ਾਰਾ ਨਹੀਂਗਾ। ਤੇ ਚਿੱਪ ਵਾਲੇ ਮੀਟਰ ਸੱਚਮੁੱਚ ਇਹ ਬਹੁਤ ਦੁਖੀ ਕਰ ਦੇਣਗੇ ਆਮ ਲੋਕਾਂ ਨੂੰ। ਮੰਨ ਲਓ ਰਾਤ ਨੂੰ 12 ਵਜੇ ਜੇ ਗਰਮੀ ਦੇ ਦਿਨਾਂ 'ਚ ਚਿੱਪ 'ਚ ਪੈਸੇ ਖਤਮ ਹੋ ਗਏ, ਜੇ ਰੀਚਾਰਜ ਕਰੋਗੇ ਤਾਂ ਉਹ ਰਾਤ ਤੁਸੀਂ ਸੌਂ ਸਕੋਗੇ, ਨਹੀਂ ਤਾਂ ਮੱਛਰ 'ਚ ਸੌਣਾ ਪਏਗਾ। ਇਹ ਆ ਚਿੱਪ ਵਾਲੇ ਮੀਟਰਾਂ ਦਾ ਸੱਚ। ਤੇ ਫਿਰ ਦਾਅਵੇ ਜਿਹੜੇ ਆ ਵੀ ਇਹ ਤਾਂ ਗਲਤ ਰੀਡਿੰਗ ਨਹੀਂ ਦਿੰਦੇ, ਇਹ ਤਾਂ ਸਹੀ ਬਿੱਲ ਦਿੰਦੇ ਨੇ। ਤੇ ਆਹ ਚਿੱਪ ਵਾਲੇ ਮੀਟਰ ਦੀ ਹੀ ਕਰਤੂਤ ਸਾਹਮਣੇ ਆਈ ਹੈ। 6,46,799 ਰੁਪਏ ਦਾ ਬਿੱਲ ਇੱਕ ਗਰੀਬ ਬੰਦੇ ਨੂੰ। ਦੇਖੋ, ਪਹਿਲਾਂ ਹੀ ਇਸ ਦੇਸ਼ ਦੇ ਵਿੱਚ ਇੱਕ ਕੌੜਾ ਸੱਚ ਆ, ਬਹੁਤ ਸਾਰੇ ਲੋਕਾਂ ਨੂੰ ਹਜਮ ਨਹੀਂ ਆਉਂਦਾ। ਜਿਹੜੇ ਲੋਕ ਸਭ ਤੋਂ ਵੱਧ ਕੰਮ ਕਰਦੇ ਨੇ, ਉਹ ਸਭ ਤੋਂ ਭੈੜੀ ਜ਼ਿੰਦਗੀ ਬਤੀਤ ਕਰ ਰਹੇ ਨੇ। ਹੋਣਾ ਤਾਂ ਇਹ ਚਾਹੀਦਾ ਹੈ ਕਿ ਜਿਹੜੇ ਲੋਕ ਰੋਜ਼ਾਨਾ ਹੱਥੀਂ ਕਿਰਤ ਨਹੀਂ ਕਰਦੇ, ਉਹਨਾਂ ਦੀ ਜ਼ਿੰਦਗੀ ਮਾੜੀ ਹੋਵੇ ਤੇ ਜਿਹੜੇ ਹੱਥੀਂ ਕਿਰਤ ਰੋਜ਼ਾਨਾ ਕਰਦੇ ਨੇ, ਉਹਨਾਂ ਦੀ ਚੰਗੀ ਹੋਵੇ। ਹੋਣਾ ਤਾਂ ਇੰਜ ਚਾਹੀਦਾ ਹੈ, ਪਰ ਹੋ ਇਹਦੂੰ ਉਲਟ ਰਿਹਾ। ਜਿਹੜੇ ਕੋਈ ਹੱਥੀਂ ਕਿਰਤ ਨਹੀਂ ਕਰਦੇ, ਮਹੀਨਾ, 6 ਮਹੀਨੇ, ਸਾਲ, ਆਹ ਵੱਡੇ ਵੱਡੇ ਮੰਤਰੀ ਵੇਖ ਲਓ, ਕੋਈ ਕੰਮ ਨਹੀਂ ਕਰਨਾ, ਸਿਰਫ ਸਿਆਸਤ ਘੋਟਣੀ ਹੈ। ਇਹ ਵੱਡੀਆਂ ਵੱਡੀਆਂ ਗੱਡੀਆਂ ਤੇ ਵੱਡੇ ਵੱਡੇ ਬੰਗਲਿਆਂ 'ਚ ਐਸ਼ ਕਰਦੇ ਨੇ, ਪਰ ਜਿਹੜੇ ਦਿਨ ਰਾਤ ਕੰਮ ਕਰਦੇ ਨੇ, ਉਹਨਾਂ ਦੀ ਜ਼ਿੰਦਗੀ 'ਚ ਭੰਗ ਭੁੱਜਦੀ ਹੈ। ਅੱਜ ਦੀ ਇਹ ਕੌੜੀ ਸੱਚ ਹੈ। ਤੁਸੀਂ ਦੇਖੋ, ਜਿਹੜੇ ਕਿਰਤੀ ਮਜ਼ਦੂਰਾਂ ਨੇ ਇੱਥੇ ਸਭ ਕੁਝ ਬਣਾਇਆ, ਉਹਨਾਂ ਦਾ ਕਿਸੇ ਚੀਜ਼ ਤੇ ਕੋਈ ਹੱਕ ਨਹੀਂ, ਕੋਈ ਮਾਲਕੀ ਨਹੀਂ। ਸਭ ਸੜਕਾਂ ਗਰੀਬਾਂ ਨੇ ਬਣਾਈਆਂ, ਵੱਡੇ ਵੱਡੇ ਪੁਲ ਗਰੀਬ ਮਜ਼ਦੂਰਾਂ ਨੇ ਬਣਾਏ, ਤੇ ਉਹਨਾਂ ਦੀ ਨਾ ਕੋਈ ਕਾਰ, ਨਾ ਬੱਸ ਇਹਨਾਂ ਤੇ ਨਹੀਂ ਚੱਲਦੀ। ਟੁੱਟਾ ਜਿਹਾ ਟਿਚਕੂ ਟਿਚਕੂ ਕਰਦਾ ਸਾਈਕਲ ਉਹ ਲਈ ਫਿਰਦੇ ਨੇ, ਜਾਂ ਕੁਝ ਕੁ ਨੇ ਮੋਟਰਸਾਈਕਲ ਮਾੜੇ ਮੋਟੇ ਲੈ ਲਏ। ਉਹਨਾਂ ਨੇ, ਗਰੀਬਾਂ ਨੇ ਵੱਡੇ ਵੱਡੇ ਹਸਪਤਾਲ ਬਣਾਏ, ਮੈਡੀਕਲ ਕਾਲਜ ਬਣਾਏ, ਪੀਜੀਆਈ ਬਣਾਏ, ਏਮਜ਼ ਬਣਾਏ। ਉਹ ਸਾਰੀਆਂ ਬਿਲਡਿੰਗਾਂ ਇਹਨਾਂ ਕਿਰਤੀਆਂ ਦੇ ਹੱਥਾਂ ਨਾਲ ਬਣਾਈਆਂ ਗਈਆਂ ਨੇ। ਪਰ ਉਹਨਾਂ ਹੀ ਹਸਪਤਾਲਾਂ ਦੇ ਵਿੱਚ ਇਹ ਗਰੀਬਾਂ ਦੇ ਬੱਚੇ, ਬੁੱਢੇ ਤੇ ਜੀ ਇਲਾਜ ਨਹੀਂ ਕਰਵਾ ਸਕਦੇ।
ਬਹੁਤ ਦਵਾਈਆਂ ਦੀਆਂ ਫੈਕਟਰੀਆਂ 'ਚ ਗਰੀਬਾਂ ਨੇ ਉਹ ਬਿਲਡਿੰਗਾਂ ਵੀ ਬਣਾਈਆਂ, ਉੱਥੇ ਉਹ ਕੈਪਸੂਲ ਵੀ ਭਰਦੇ ਨੇ, ਡੱਬੀਆਂ 'ਚ ਪੈਕ ਵੀ ਸਾਰਾ ਕੁਝ ਉਹ ਕਰਦੇ ਨੇ, ਪਰ ਆਪਦੀ ਹੀ ਕੰਪਨੀ 'ਚ ਬਣੀ ਦਵਾਈ ਉਹ ਗਰੀਬ ਲੈ ਨਹੀਂ ਸਕਦੇ। ਜੁੱਤੀਆਂ ਬੂਟਾਂ ਦੀਆਂ ਫੈਕਟਰੀਆਂ 'ਚ ਕੰਮ ਕਰਨ ਵਾਲੇ ਕਰੋੜਾਂ ਮਜ਼ਦੂਰ, ਪਰ ਉਹਨਾਂ ਦੇ ਆਪਦੇ ਬੱਚੇ ਪੈਰੋਂ ਨੰਗੇ ਨੇ। ਤੇ ਸਰਕਾਰਾਂ ਦੀਆਂ ਜਿੰਨੀਆਂ ਵੀ ਨੀਤੀਆਂ ਪਾਲਿਸੀਆਂ ਨੇ, ਉਹ ਸਾਰੀਆਂ ਵੱਡੇ ਲੋਕਾਂ ਦੇ ਪੱਖ 'ਚ ਨੇ, ਉਹ ਕੰਪਨੀਆਂ, ਫੈਕਟਰੀਆਂ ਤੇ ਕਾਰਪੋਰੇਟਾਂ ਵਾਲਿਆਂ ਦੇ ਪੱਖ 'ਚ ਨੇ। ਦੇਖੋ, ਤੁਸੀਂ ਸੁਣਿਆ ਹੋਣਾ ਨਿੱਜੀਕਰਨ ਦੀ ਨੀਤੀ। ਨਿੱਜੀਕਰਨ ਮਤਲਬ ਸਾਰਾ ਕੁਝ ਪ੍ਰਾਈਵੇਟ ਕਰ ਦੇਣਾ, ਪ੍ਰਾਈਵੇਟ ਕੰਪਨੀਆਂ ਦੇ ਵੱਡੇ ਵੱਡੇ ਸਰਮਾਏਦਾਰਾਂ ਦੇ ਹੱਥਾਂ 'ਚ ਸੌਂਪ ਦੇਣਾ। ਜਿੰਨਾ ਬਿਜਲੀ ਬੋਰਡ ਹੈ, ਜਿੰਨੇ ਆ ਸਿਹਤ ਦੇ ਮਹਿਕਮੇ ਆ, ਸੜਕਾਂ ਨੇ, ਟੈਲੀਫੋਨ ਵਾਲੇ ਵਿਭਾਗ ਨੇ, ਮੋਬਾਈਲ ਕੰਪਨੀਆਂ, ਸਾਰਾ ਕੁਝ ਪ੍ਰਾਈਵੇਟ ਹੱਥਾਂ 'ਚ ਸੌਂਪ ਦੇਣਾ। ਇਹ ਨੀਤੀ ਆ ਸਰਕਾਰ ਦੀ। ਕਿਉਂ? ਕਿਉਂਕਿ ਇਹ ਜਿਹੜੀਆਂ ਪਾਰਟੀਆਂ ਨੇ, ਜਿਹੜੀਆਂ ਸਰਕਾਰਾਂ ਬਣਾਉਂਦੀਆਂ ਨੇ, ਇਹ ਪਾਰਟੀਆਂ ਵੋਟਾਂ ਵੇਲੇ ਉਹਨਾਂ ਵੱਡੇ ਵੱਡੇ ਪੂੰਜੀਪਤੀਆਂ ਤੋਂ ਹਜ਼ਾਰਾਂ ਕਰੋੜ ਰੁਪਈਏ ਚੋਣ ਫੰਡ ਲੈਂਦੀਆਂ ਨੇ ਤੇ ਉਸ ਚੋਣ ਫੰਡ ਦੇ ਸਿਰ ਤੇ ਫਿਰ ਚੋਣਾਂ ਲੜਦੀਆਂ ਨੇ। ਉਸ ਚੋਣ ਫੰਡ ਦੇ ਸਿਰ ਤੇ, ਉਸ ਚੋਣ ਫੰਡ ਦੇ ਨਾਲ ਹੀ ਇਹ ਗਰੀਬਾਂ ਨੂੰ ਪੈਸੇ ਵੰਡਣੇ, ਸ਼ਰਾਬਾਂ ਵੰਡਣੀਆਂ, ਭੁੱਕੀਆਂ ਵੰਡਣੀਆਂ, ਪੋਸਟਰ ਛਪਾਉਣੇ ਲੱਖਾਂ ਕਰੋੜਾਂ ਦੀ ਗਿਣਤੀ 'ਚ ਤੇ ਲਾਉਣੇ, ਦਿਨ ਰਾਤ ਪਿੰਡਾਂ 'ਚ ਗੱਡੀਆਂ ਭਜਾਉਣ 'ਚ ਤੇਲ ਫੂਕਣਾ, ਸਭ ਕੁਝ ਉਹਨਾਂ ਦੇ ਪੈਸਿਆਂ ਨਾਲ ਹੁੰਦਾ। ਤੇ ਫਿਰ ਜਿਸ ਦੀ ਖਾਈਏ ਬਾਜਰੀ, ਉਸ ਦੀ ਭਰੀਏ ਹਾਜ਼ਰੀ। ਕਹਿੰਦੇ ਆ, ਮੂੰਹ ਖਾਂਦਾ ਤੇ ਅੱਖਾਂ ਸ਼ਰਮਾਉਂਦੀਆਂ ਨੇ। ਤਾਂ ਜਿਨ੍ਹਾਂ ਦਾ ਖਾਧਾ ਹੋਵੇ, ਫਿਰ ਉਹਨਾਂ ਨੂੰ ਆਕਾ ਮੰਨਣਾ ਪੈਂਦਾ। ਤਾਂ ਉਹ ਹਜ਼ਾਰਾਂ ਕਰੋੜ ਰੁਪਈਆ ਚੋਣ ਫੰਡ ਇਹਨਾਂ ਪਾਰਟੀਆਂ ਨੂੰ ਦਿੰਦੇ ਨੇ, ਫਿਰ ਇਹ ਚੋਣਾਂ ਲੜਦੀਆਂ ਨੇ ਤੇ ਫਿਰ ਉਹਨਾਂ ਦੇ ਹੱਕ 'ਚ ਨੀਤੀਆਂ ਬਣਾਉਂਦੀਆਂ ਨੇ। ਇਸੇ ਕਰਕੇ ਆਮ ਲੋਕਾਂ ਦਾ ਕੁਝ ਬਣਦਾ ਨਹੀਂ। ਹੁਣ ਆਹ ਜਿਹੜਾ ਗਰੀਬ ਬੰਦਾ, ਮਜ਼ਦੂਰ ਬੰਦਾ ਯੂਪੀ ਦੇ ਵਿੱਚ, ਬਰੇਲੀ ਦੇ ਵਿੱਚ, ਜਿਹਨੂੰ ਚਿੱਪ ਵਾਲੇ ਮੀਟਰ ਤੋਂ 6,46,799 ਰੁਪਏ ਦਾ ਬਿੱਲ ਆਇਆ, ਹੁਣ ਇਹਦਾ ਕੀ ਕਸੂਰ ਆ? ਕੰਪਨੀ ਕਹਿੰਦੀ 7 ਦਿਨਾਂ 'ਚ ਬਿੱਲ ਭਰੋ, ਨਹੀਂ ਤਾਂ ਮੀਟਰ ਵੀ ਪੱਟਾਂਗੇ ਤੇ ਜੁਰਮਾਨਾ ਵੀ ਠੋਕਾਂਗੇ। ਹੁਣ ਦੱਸੋ ਇਹਦਾ ਕਸੂਰ ਕੀ ਆ? ਹੁਣ ਹੋ ਸਕਦਾ ਹੈ ਕਿ ਕੋਈ ਇਨਕੁਆਰੀਆਂ ਇਨਕੂਰੀਆਂ ਹੋਣ ਤੇ ਇਹ ਬੰਦੇ ਦਾ ਇਹ ਕੰਮ ਸਹੀ ਕਰ ਦਿੱਤਾ ਜਾਵੇ। ਇਹ ਵੀ ਹੋ ਸਕਦਾ ਹੈ ਵੀ ਰੱਜ ਕੇ ਖੱਜਲ ਖਰਾਬ ਕਰਕੇ, ਕੁੱਤੇ ਭਰਾਈਆਂ ਕਰਾ ਕੇ, ਉਹਦੀਆਂ ਗਰੀਬ ਦੀਆਂ ਮਜ਼ਦੂਰੀਆਂ ਦਿਹਾੜੀਆਂ ਮਰਵਾ ਕੇ ਫਿਰ ਮਹੀਨਿਆਂ ਬੱਧੀ ਤੇ ਜਾ ਕੇ ਉਹਦਾ ਕੰਮ ਸੈੱਟ ਕੀਤਾ ਜਾਵੇ, ਐਂ ਵੀ ਹੋ ਸਕਦਾ, ਕਿਉਂਕਿ ਇੱਥੇ ਐਵੇਂ ਚੱਲਦਾ ਆਪਣੇ ਦੇਸ਼ 'ਚ।
ਸਰਕਾਰਾਂ ਦੀ ਗਲਤੀ ਨਾਲ ਹੋਇਆ ਗਲਤ ਕੰਮ ਜਾਂ ਸਰਕਾਰੀ ਅਫਸਰਾਂ ਤੇ ਵਿਭਾਗਾਂ ਦੀ ਗਲਤੀ ਨਾਲ ਹੋਇਆ ਗਲਤ ਕੰਮ, ਉਹਨੂੰ ਠੀਕ ਕਰਾਉਣ ਤੇ ਇਹ ਤਰੁੱਟੀ ਫੀਸ ਲੈਂਦੇ ਰਹੇ ਨੇ ਆਮ ਲੋਕਾਂ ਤੋਂ, ਆਮ ਜਨਤਾ ਤੋਂ। ਆ ਯੂਨੀਵਰਸਿਟੀਆਂ ਕਾਲਜਾਂ ਦੇ ਵਿੱਚ ਕਈ ਵਾਰੀ ਸਰਟੀਫਿਕੇਟ ਤੇ ਬੱਚੇ ਦਾ ਨਾਂ ਉਹ ਗਲਤ ਲਿਖ ਕੇ ਭੇਜ ਦਿੰਦੇ ਆ, ਯੂਨੀਵਰਸਿਟੀ ਵਾਲੇ ਜਾਂ ਕਾਲਜ ਵਾਲੇ ਜਾਂ ਸਕੂਲ ਬੋਰਡ ਵਾਲੇ। ਮਤਲਬ ਮਾਂ ਦੇ ਨਾਂ ਨਾਲ ਸਿੰਘ ਲਾ ਦਿੰਦੇ ਆ ਕਿਸੇ ਦੀ ਨਾਲ, ਕਿਸੇ ਦੇ ਪਿਓ ਦੇ ਨਾਂ ਨਾਲ ਕੌਰ ਲਾ ਦਿੰਦੇ ਨੇ, ਜਾਂ ਗੁਰਮੀਤ ਨੂੰ ਸੁਰਜੀਤ ਲਿਖ ਦਿੰਦੇ ਨੇ। ਹੁਣ ਇਹ ਗਲਤੀ ਤਾਂ ਉਹਨਾਂ ਦੇ ਵਿਭਾਗ ਤੋਂ ਹੋਈ ਆ, ਔਰ ਠੀਕ ਕਰਾਉਣ ਜੇ ਜਾਓ ਵੀ ਆਹ ਤੁਸੀਂ ਗਲਤ ਕਰਤਾ, ਫਿਰ ਉਹ ਕਹਿੰਦੇ ਆ ਤਰੁੱਟੀ ਫੀਸ ਲੱਗੇਗੀ। ਤਰੁੱਟੀ ਮਤਲਬ ਕਮੀ ਕੱਢਣ ਦੀ ਫੀਸ। ਉਹ ਕਿਤੇ 500 ਆ, ਕਿਤੇ 1000 ਆ, ਕਿਤੇ 1500 ਆ, ਕਿਤੇ 2000 ਆ। ਫੀਸ ਅਗਲੇ ਤੋਂ ਲੈਣੀ, ਗਲਤੀ ਆਪਦੀ। ਆਹ ਕੁਛ ਚੱਲਦਾ ਇੱਥੇ। ਤੇ ਸੁਚੇਤ ਲੋਕਾਂ ਨੂੰ ਜਾਗਰੂਕ ਹੋਣਾ ਚਾਹੀਦਾ, ਤਾਂ ਹੀ ਇਹ ਸਮਾਜ ਤੇ ਦੇਸ਼ ਸੋਹਣਾ ਬਣ ਸਕਦਾ ਹੈ। ਬਹੁਤ ਮਿਹਰਬਾਨੀ, ਸ਼ੁਕਰੀਆ।